ਲਾ ਮੁਕਾਬਲਾ ਸ਼ੁਰੂ ਹੋ ਚੁੱਕਾ ਮੇਰੇ ਵੀਰੋ। ਆਹ ਪਾਇਲਟ ਆ ਕਹਿੰਦੇ ਮੇਰੇ ਵੀਰੋ, ਬੰਤਾ ਕਹਿੰਦੇ ਬੋਹੇ ਪਿੰਡ ਵਾਲਾ ਮੇਰੇ ਵੀਰੋ। ਇਹ ਪਾਇਲਟ ਦਾ ਬੋਹਾ ਪਿੰਡ ਆ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ। ਜ਼ੀਰੋ ਹੰਡਰਡ ਵਾਲੇ ਆਰ ਐਕਸ ਪੰਜਾਹ ਲਈ ਆਉਂਦਾ ਮੇਰੇ ਵੀਰੋ। ਆਓ ਵੇਖੋ ਖੇਡ ਦੇ ਮੈਦਾਨ ਵਿੱਚ। ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਬਕਸੇ ਵਾਲਾ ਟਰੈਕਟਰ ਜਿਹੜਾ ਉਹ ਵੀ ਤਿਆਰ ਰਹੇਗਾ ਜੀ। ਆਓ ਕਹਿੰਦੇ ਬੰਤਾ ਆਉਂਦਾ ਮੇਰੇ ਵੀਰੇ ਬੋਹੇ ਪਿੰਡ ਵਾਲਾ, ਨਾਨਕਾ ਮਾਨਸਾ ਜ਼ਿਲ੍ਹੇ ਦੇ। ਆਓ ਕਹਿੰਦੇ ਮੇਰੇ ਵੀਰੇ ਖੜਕ ਸਿੰਘ ਵਾਲੇ ਦੀ ਧਰਤੀ ਆ। ਆਓ ਰੌਣਕਾਂ ਵੱਡੀਆਂ ਨੇ। ਆਓ ਬੰਤਿਆ ਬੰਤ ਦੂਜੇ ਗੇੜੇ ਕਹਿੰਦੇ ਗੱਡੀ ਦੇ ਵਿੱਚ ਵਾਧਾ ਹੋ ਜਾਂਦਾ ਖੇਡ ਦੇ ਮੈਦਾਨ ਵਿੱਚ। ਅਗਲਾ ਟਰੈਕਟਰ ਉਹ ਤਿਆਰ ਰਹੇਗਾ, ਅਗਲਾ ਟਰੈਕਟਰ ਤਿਆਰ ਰਹੇਗਾ। ਲਾਓ ਮਾਮਲਾ ਜਿਹੜਾ ਖੇਡਿਆ ਜਾ ਰਿਹਾ ਬੋਹੇ ਪਿੰਡ ਵਾਲਾ ਆਉਂਦਾ ਬੰਤਾ ਬੰਤਿਆ, ਖਿੱਚੋ ਨੌਜਵਾਨਾਂ, ਖਿੱਚ ਖਿੱਚ ਖਿੱਚ। ਆਓ ਕਰਦੀ ਆ ਏ ਆਪੇ
ਬਾਈ ਕਾ ਟਰੈਕਟਰਾਂ ਨੂੰ ਬੇਨਤੀ ਹੈ, ਜਿਹੜਾ ਮਰਜ਼ੀ ਟਰੈਕਟਰ ਹੋਵੇ, ਦੋ ਤੋਂ ਵੱਧ ਵਾਲੀ ਟਰੈਕਟਰ ਕੱਟਾਂਗੇ, ਆਪਣੀ ਐਂਟਰੀ ਲੈ ਜਾਓ ਭਾਵੇਂ, ਕੋਈ ਲਾਲਚ ਨਹੀਂ ਸਾਨੂੰ ਕੋਈ ਦੀ ਐਂਟਰੀ ਉਂਟਰੀ ਦਾ। ਦਸ ਦਸ ਜਾਣੇ ਆਈ ਜਾਂਦੇ ਹੋ ਯਾਰ ਤੁਸੀਂ, ਚਲਾਉਣਾ ਤਾਂ ਇੱਕ ਨਹੀਂ ਹੈ ਯਾਰ ਇਹ। ਜੇ ਤਾਂ ਕੋਈ ਦਸ ਬੰਦਿਆਂ ਦਾ ਕੰਮ ਆ, ਸਾਨੂੰ ਦੱਸ ਦਿਓ ਯਾਰ। ਟਰੈਕਟਰ ਇੱਕ।
ਤੇ ਛਪੰਜਾ ਸੈਕਿੰਡ ਬੱਤੀ ਮਾਈਕਰੋ, ਇੱਕ ਛਪੰਜਾ ਬੱਤੀ ਮਾਈਕਰੋ ਦਾ ਟਾਈਮ ਆ ਜੀ ਇਸ ਟਰੈਕਟਰ ਦਾ। ਆਓ ਜੀ ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਬਕਸਾ ਇਹ ਟਰੈਕਟਰ ਮੈਦਾਨ ਦੇ ਵਿੱਚ ਲਿਆਈ ਆਪਾਂ। ਕਮੇਟੀ ਵੱਲੋਂ ਬੇਨਤੀ ਆ, ਪੰਚਾਇਤ ਦੇ ਵੱਲੋਂ ਬੇਨਤੀ ਆ, ਜਿਹੜੇ ਪਾਣੀ ਵਾਲੀ ਟੈਂਕੀ ਦੇ ਬੈਠੇ ਹੋ ਭਰਾਵੋ ਥੱਲੇ ਆ ਜਾਓ। ਪੰਚਾਇਤ ਵੱਲੋਂ ਬੇਨਤੀ ਆ, ਥੱਲੇ ਆ ਜਾਓ ਵੀਰ ਜੀ ਜਿਹੜੇ ਉੱਪਰ ਬੈਠੇ ਹੋ ਟੈਂਕੀ ਦੇ।